Babbumaan ਜੀ, ਸਭ ਤੋਂ ਪਹਿਲਾਂ ਤਾਂ ਖੁੱਲ੍ਹੇ ਅਖਾੜੇ ਲਈ ਜਿਵੇਂ ਤੁਸੀਂ ਕਿਹਾ ਸੀ ਕਿ ਵਿਦੇਸ਼ ਦੇ ਵਿੱਚ ਪਹਿਲਾ ਖੁੱਲ੍ਹਾ ਅਖਾੜਾ ਲੱਗਿਆ, ਕਿਵੇਂ ਲੱਗਿਆ ਤੁਹਾਨੂੰ ਵੀ?
ਦੇਖੋ, ਪੰਜਾਬੀ ਜਿੱਥੇ ਵੀ ਜਾਂਦਾ ਪੰਜਾਬੀ ਹੈ ਤੇ ਜਦ ਤੱਕ ਸਾਡੇ 'ਚ ਇਹ ਸਪਿਰਿਟ ਆ, ਉਦੋਂ ਤੱਕ ਇਹ ਪੰਜਾਬੀ ਭਾਸ਼ਾ ਜਿਉਂਦੀ ਹੈ।
ਜੀ। ਬਿਲਕੁਲ।
ਉਹ ਇਹਦੀ ਜਿਹੜੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਹੈ ਰਵਾਇਤੀ ਚੀਜ਼ਾਂ ਦੀ, ਉਹਦੇ ਨਾਲ ਅਗਲੀ ਜਨਰੇਸ਼ਨ ਜੁੜਦੀ ਹੈ। ਨਹੀਂ ਤਾਂ ਇਹਨਾਂ ਮੁਲਕਾਂ ਦਾ ਕਲਚਰ ਇਹੋ ਜਿਹਾ ਵੀ ਉਹ ਤੁਹਾਨੂੰ ਫਿਰ ਆਪਣੇ ਵਾਂਗੂ ਢਾਲ ਲੈਂਦੇ ਆ।
ਜੀ।
ਸੋ ਇਹ ਤੁਹਾਡੀ ਸਮਰੱਥਾ ਰਿਲੇ ਰੇਸ ਵਾਂਗੂ ਕਿ ਤੁਸੀਂ ਅਗਲੀ ਪੀੜ੍ਹੀ ਨੂੰ ਕੀ ਦੇ ਕੇ ਜਾਣਾ। ਅੱਗੇ ਉਹਨਾਂ ਦੀ ਹਿੰਮਤ ਹੈ, ਉਹਨਾਂ ਨੇ ਅੱਗੇ ਕਿੰਨਾ ਤੋਰਨਾ। ਸੋ ਇਹਦੇ ਨਾਲ ਭਾਸ਼ਾ ਤੇ ਤੁਹਾਡੀ ਜਿਹੜੀਆਂ ਸੱਭਿਆਚਾਰ ਨਾਲ ਜੁੜੀਆਂ ਚੀਜ਼ਾਂ ਉਹ ਜਿਉਂਦੀਆਂ ਰਹਿਣੀਆਂ।
ਜੀ।
ਉਹ ਇਹ ਜਿਹੜੀਆਂ ਵਿਰਾਸਤੀ ਚੀਜ਼ਾਂ, ਕਬੱਡੀ, ਅਖਾੜਾ, ਗਾਇਕੀ, ਇਹਦੇ ਨਾਲ ਜੁੜੀਆਂ ਹੋਈਆਂ।
ਜੀ, ਤੇ ਬਿਲਕੁਲ ਜਿਵੇਂ ਤੁਸੀਂ ਸਟੇਜ ਤੇ ਵੀ ਗੱਲ ਕੀਤੀ ਸੀ ਕਿ ਅਖਾੜਾ ਗਾਇਕੀ ਹੈ ਜਿਹੜੀ, ਇਹ ਅੱਗੇ ਅੱਗੇ ਘਟਦੀ ਜਾ ਰਹੀ ਹੈ। AI ਦਾ ਜ਼ਮਾਨਾ ਜਿਹੜਾ ਉਹ ਆ ਗਿਆ, ਗਾਣੇ ਅੱਗੇ AI ਨਾਲ ਆਉਣਗੇ। ਇੱਕ ਗੱਲ ਤੁਸੀਂ ਜਿਹੜੀ ਸਟੇਜ ਤੇ ਹੋਰ ਖਾਸ ਤੌਰ ਤੇ ਮੈਂਬਰ ਪਾਰਲੀਮੈਂਟ ਦੇ ਸਾਹਮਣੇ ਕੀਤੀ ਕਿ ਭਾਈ ਸਾਡੇ ਨਿਆਣਿਆਂ ਸਟੂਡੈਂਟਾਂ ਦੇ ਲਈ ਖਾਸ ਤੌਰ ਤੇ ਜਿਹੜੇ ਵੀਜ਼ੇ ਆ ਉਹ ਜ਼ਰੂਰ ਖੋਲ੍ਹੋ, ਕੀ ਕਹੋਗੇ?
ਨਹੀਂ, ਜੇ ਪ੍ਰਧਾਨ ਮੰਤਰੀ ਹੁੰਦਾ ਮੈਂ ਤਾਂ ਵੀ ਕਹਿ ਦੇਣੀ ਸੀ।
ਠੀਕ ਹੈ ਜੀ।
ਹਾਂ ਨਾ, ਇਹ ਤਾਂ ਕਹਿਣੀ ਸੀ, ਸਾਨੂੰ ਆਦਤ ਹੈ ਕਿਉਂਕਿ ਹਰ ਬੰਦੇ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਤੁਸੀਂ ਆਪਣੇ ਲਈ ਨਾ ਗੱਲ ਕਰਕੇ ਆਪਦੇ ਕਬੀਲੇ ਦੀ ਗੱਲ ਕਰੋ।
ਜੀ। ਬਿਲਕੁਲ।
ਸੋ ਮੈਨੂੰ ਲੱਗਦਾ ਸਟੂਡੈਂਟ ਤਾਂ ਖੋਲ੍ਹਣੇ ਚਾਹੀਦੇ ਆ। ਅਸੀਂ ਇਹਨਾਂ ਆਪਣੇ ਸੱਜਣਾਂ ਦੇ ਫਾਰਮਾਂ ਤੇ ਘੁੰਮ ਕੇ ਆਏ, ਤੋ ਮੈਨੂੰ ਲੱਗਦਾ ਵੀ ਜਿਸ ਹਿਸਾਬ ਨਾਲ ਇੱਥੇ ਖੇਤੀ ਹੋਰ ਹੋਰ ਵੱਧ ਸਕਦੀ ਹੈ ਨਾ, ਉਹ ਸਾਡੇ ਉੱਥੇ ਵਾਲੇ ਬੰਦਿਆਂ ਨੂੰ ਵੀ 10-10 ਏਕੜ ਤੁਸੀਂ ਅਲਾਟ ਕਰੋ, ਹੈ ਨਾ, ਤਾਂ ਕਿ ਸਾਡੇ ਵਾਲ ਨੂੰ ਐ ਹੋਵੇ ਨਾ ਵੀ ਅਸੀਂ ਵੀ newzealand ਘੁੰਮੇ ਹਾਂ।